ਕਬੀਰ ਸਾਹਿਬ ਜੀ ਬੜੇ ਪਿਆਰ ਦੇ ਵਿੱਚ ਬੈਠੇ ਐ। ਉਹਨਾਂ ਨੇ ਅਲੌਕਿਕ ਨਜ਼ਾਰਾ ਵੇਖਿਆ ਵੀ ਅੰਬਰ ਘਨ ਹਰਸ਼ਾਇਆ, ਵਰਖਾ ਹੋ ਰਹੀ ਹੈ, ਸਿਮ ਸਿਮ ਕਰਕੇ ਵਰਸ ਰਿਹਾ ਅੰਮ੍ਰਿਤ ਦੀ ਵਰਖਾ। ਹੁਣ ਧਿਆਨ ਦੇਣਾ ਗੁਰਮੁਖੋ, ਇੱਕ ਇੱਕ ਬੋਲ ਕੀਮਤੀ ਹੈ। ਬੜੇ ਪਿਆਰੇ ਪਿਆਰੇ ਬੁਲਾਰੇ ਮਹਾਂਪੁਰਖਾਂ ਬੁਲਾਏ ਐ। 3-4 ਦਿਨ ਆਪਾਂ ਅਸਲੀ ਰੰਗ ਹੀ ਲੱਭਣਾ, ਜਿਹੜਾ ਬੜਾ ਮਹਿੰਗਾ। ਕੋਈ ਰੰਗ ਮਿਲਦਾ ਪੈਸੇ ਦੇ ਕੇ, ਕੁਝ ਰੰਗ ਮਿਲਦਾ ਚਾਂਦੀ ਸੋਨਾ ਦੇ ਕੇ, ਪਰ ਇਹ ਜਿਹੜਾ ਰੰਗ ਹੈ ਸਿਰ ਮੰਗਦਾ। ਗੱਜ ਕੇ ਆਖੋ ਸਤਨਾਮ। ਕਬੀਰ ਸਾਹਿਬ ਆਪਣੀ ਮੌਜ ਵਿੱਚ ਰਸ ਲੈ ਰਹੇ, ਝਿਮ ਝਿਮ ਵਰਖਾ ਵਰਖ ਰਹੀ ਹੈ, ਪੈ ਪੈ ਕੇ ਜਲ ਸੁੱਕੇ ਸੜੇ ਹਿਰਦੇ ਜਿਹੜੇ ਧਰਤੀ ਰੂਪੀ ਉਹ ਹਰੇ ਹੋ ਗਏ। ਗਦਗਦ ਉਠੀਆਂ ਫਸਲਾਂ, ਦਰਖਤ, ਬਿਰਛਾਂ ਦੇ ਉੱਤੇ ਰਹਿਣ ਵਾਲੀ ਗੰਦਗੀ ਥੱਲੇ ਉਤਰ ਆਈ ਹੈ। ਧਰਤੀ ਨੇ ਵੀ ਉਛਾਲਾ ਮਾਰਿਆ, ਹਰਿਆਲੀ ਦੀ ਦਾਤ ਵੰਡੀ ਹੈ। ਮੋਰ ਆਦਿਕ ਜਿਤਨੇ ਜੀਵ ਜੰਤੂ ਨੇ, ਮਿਰਗਾਂ ਦੀਆਂ ਡਾਰਾਂ ਭੰਗੜੇ ਪਾ ਰਹੀਆਂ ਨੇ। ਐਸੀ ਖੇਡ ਵਰਤ ਰਹੀ, ਪਰ ਕਿਸੇ ਦੇ ਤੜਫਣ ਦੀ ਆਵਾਜ਼ ਆਈ, ਆਖੋ ਸਤਨਾਮ। ਅੱਜ ਕਿਤੇ ਸੱਚ ਤਾਂ ਨਹੀਂ ਹੋ ਰਿਹਾ? ਇੱਕ ਪਾਸੇ ਮੀਂਹ ਪੈ ਰਿਹਾ ਸ਼ਬਦ ਦਾ, ਕੀਰਤਨ ਦੀ ਵਰਖਾ ਹੋ ਰਹੀ ਹੈ, ਕਥਾ ਦੀ ਝੜੀ ਲੱਗੀ ਪਈ ਹੈ। ਰੱਬ ਦਾ ਵਾਸਤਾ ਓਏ, ਆਪਣੇ ਮੋਬਾਈਲ ਫੋਨ ਚੈੱਕ ਕਰ ਲਿਓ, ਆਹ ਸ਼ਲੋਕ ਅੱਜ ਦੀ ਦੁਨੀਆ 'ਚ ਸਿੱਧ ਹੋ ਗਿਆ ਵੀ ਇੰਨਾ ਵਰਖਾ ਵਰਤ ਰਹੀ ਹੋਵੇ ਤੇ ਗੁਰੂ ਕੇ ਸਿੱਖਾ ਤੂੰ ਦਾੜਾ ਰੱਖ ਕੇ, ਦਸਤਾਰਾ ਬੰਨ੍ਹ ਕੇ, ਬਾਣਾ ਪਾ ਕੇ, ਤੇਰੀ ਹਾਲਤ ਵੀ ਉਸ ਪਪੀਹੇ ਵਰਗੀ ਹੋ ਗਈ ਜਿਹਦੇ ਕੋਲ ਇੰਨਾ ਰਸ ਵਰਤਿਆ ਪਿਆ, ਪਰ ਉਹਦੇ ਕਰਮ ਮਾੜੇ, ਉਹ ਸੜਦਾ ਫਿਰਦਾ। ਆਖੋ ਸਤਨਾਮ।